ਲੈ ਦੇਖੀ ਕਦੋਂ ਦੇ ਗਏ ਨੇਗੇ, ਅਖੇ ਇੱਥੋਂ ਪੈਟਰੋਲ ਪੰਪ ਤੋਂ ਲੈ ਆਉਣਾਗਾ ਤੇਲ, ਖੇਤਾਂ 'ਚ ਲਿਆ ਕੇ ਮੋਟਰਸਾਈਕਲ ਖੜਾਤਾ, ਤੇਲ ਵੀ ਮੁੱਕ ਗਿਆ। ਲੈ ਹੁਣ ਕੀ ਕਰਾਂ ਮੈਂ, ਤਾਂ ਕੋਈ ਦੀਂਦਾ ਵੀ ਨਹੀਂ ਹੈਗਾ, ਮੂੰਹ ਲਪੇਟ ਕੇ ਖੜ ਜੰਨੀ ਹੈਗੀ। ਦੱਸ ਫੋਨ ਵੀ ਮੈਨੂੰ ਫੜਾ ਗਿਆ ਆਪਣਾ, ਕਿਸੇ ਪਾਸੇ ਜੋਗਰੀ ਵੀ ਨਹੀਂ ਹੈਗੀ ਮੈਂ ਤਾਂ। ਹੈਂ, ਜੇ ਕਿਸੇ ਨੇ ਦੇਖ ਲਿਆ ਅਗਲਾ ਕਿਤੇ ਊਂ ਨਾ ਗਲਤ ਸਮਝ ਲੇ, ਅਗਲਾ ਕਹੂਗਾ ਸਾਰਾ ਕੁਛ ਕੋਲੇ ਆ, ਬੰਦਾ ਕੋਲੇ ਕੋਈ ਹੈ ਨਹੀਂਗਾ, ਕਿਤੇ ਹੋਰ ਹੀ ਨਾ ਕੋਈ ਵਾਕਾ ਹੋ ਜਾਏ, ਡਰ ਵੀ ਲੱਗੀ ਜਾਂਦਾ। ਜਮਾ ਸੁੰਨ ਸਰੇ ਆ। ਨਾਲੇ ਮੈਂ ਕਿਹਾ ਸੀ ਰੋਡ ਉੱਤੋਂ ਤੇ ਮੋਟਰਸਾਈਕਲ ਕੱਢ ਲੈ, ਮੇਰੀ ਤਾਂ ਗੱਲ ਹੀ ਨਹੀਂ ਸੁਣੀ ਹੈਗੀ, ਚੱਕ ਕੇ ਖੇਤਾਂ ਵਿੱਚ ਦੀ ਲੈ ਆ, ਸ਼ਾਰਟਕਟ ਜਾਵਾਂਗੇ। ਸ਼ਾਰਟਕਟ ਜਾ ਕੇ ਕੀ ਫਾਇਦਾ ਹੋਇਆ, ਨਾਲੇ ਮੋਟਰਸਾਈਕਲ ਦਾ ਤੇਲ ਮੁੱਕ ਗਿਆ। ਲੈ ਹੁਣ ਤੇਲ ਲੈਣ ਗਿਆ ਨਹੀਂ ਮੁੜ ਕੇ ਆਇਆ ਹੈਗਾ।
ਕੀ ਕਿਤੇ ਕੰਜਰ ਦੀਆਂ ਕਹਿੰਦੇ ਓਏ, ਗਲੀਸ ਜੀ ਕਰੀ ਨੀ ਜਵਾਕ ਨੇ। ਓਏ ਹਾਂ, ਕੌਣ ਕੰਜਰ ਦੇ ਖੜਾ ਓਏ? ਇਹ ਕੌਣ ਆ ਗਿਆ ਆਪਣੇ ਖੇਤ ਦਾ? ਕੋਈ ਆਉਂਦੀ ਨਹੀਂ ਕਹਿੰਦੇ। ਨਵੀਂ ਵਿਆਹੀ ਜੋੜਾ ਹੈ, ਬੰਦਾ ਸਾਲਾ ਕੋਈ ਦੀਂਦਾ ਨਹੀਂ ਕਹਿੰਦੇ। ਇਹ ਤਾਂ ਕਿਸੇ ਮਾਰ ਤੇ ਫਿਰਦੀ ਹੈ ਜਨਾਨੀ, ਐ ਨਹੀਂ ਪਤਾ ਕੋਈ ਜਗਾੜ ਜਗੂੜ ਲਾਉਣ ਆਈ ਹੋਵੇ। ਚੱਲ ਕਹਿੰਦੇ ਆਪਾਂ ਕੀ ਲੈਣਾਗਾ, ਜਿਹੜਾ ਕੰਮ ਆਇਆ ਉਹ ਚੱਲ ਗਏ। ਕੰਜਰ ਦਾ ਜਮੇ ਨੀ ਸ਼ਰਮ ਸ਼ੁਰਮ।
ਦੇਖੀ ਕੀ ਕਰਾਂ ਹੁਣ ਮੈਂ, ਹਾਏ ਆ ਕੌਣ ਆ?
ਮੈਂ ਕਹਿ ਲਿਆ ਕੰਜਰ ਦਿਆਂ ਆਪਾਂ ਮਾੜਾ ਜਿਹਾ ਪੁੱਛ ਹੀ ਲੈਨੇ ਆ, ਐ ਕਿਹੜਾ ਮੂੰਹ ਚ ਪਾਉਂਦੀ ਆ ਉਹ। ਸਾਈਕਲ ਨੂੰ ਖੜਾ ਦੇ ਇੱਥੇ। ਕੰਜਰ ਦੇ ਆਪਣਾ ਖੇਤ ਹੈ, ਆਪਾਂ ਕਿਉਂ ਕਸੂਰਵਾਰ ਹੋਈਏ।
ਹਾਏ, ਮਰਨਾ ਤਾਂ ਇੱਧਰ ਹੀ ਤੁਰਿਆ ਆਉਂਦਾ, ਕੀ ਜਵਾਬ ਦਊਂਗੀ।
ਉਹ ਕਿਹੜੀ ਹੈ ਭਾਈ ਤੂੰ?
ਹਾਂਜੀ।
ਕਿਵੇਂ ਖੜੇ ਇੱਥੇ ਮੋਟਰਸਾਈਕਲ ਜਾਂ ਲਾਈਏ?
ਅਸੀਂ ਤਾਂ ਪੈਰਾਂ ਤੇ ਆਪਦੇ ਜੀ।
ਪੈਰਾਂ ਦੀ ਖੜਦਾ ਹੁੰਦਾ, ਦਿਨ ਦਿਹਾੜੇ ਕਿੱਧਰ ਗਿਆ? ਕੋਈ ਬੰਦੀ ਦਾ ਤਾਂ ਹੈ ਨਹੀਂ, ਕੱਲੀ ਖੜੀ ਐ।
ਉਹ ਨਾ ਸਾਡੇ ਨਾ ਮੋਟਰਸਾਈਕਲ 'ਚ ਤੇਲ ਮੁੱਕ ਗਿਆ।
ਅੱਛਾ, ਖੇਤਾਂ 'ਚ ਕਿਹੜਾ ਪੈਟਰੋਲ ਪੰਪ ਲੱਗਿਆ?
ਹਾਂਜੀ, ਉਹ ਫਿਰ ਕਹਿੰਦੇ ਕਿ ਚੱਲ ਵੀ ਇੱਧਰੋਂ ਜਾ ਕੇ ਪੈਟਰੋਲ ਪੰਪ ਤੋਂ ਲੈ ਆਉਂਦੇ ਆਗੇ, ਖੇਤਾਂ ਵਿੱਚ ਦੀ ਲੰਘ ਗਏ, ਉਹ ਤੇਲ ਲੈਣ ਗਏ ਆ।
ਓਏ ਮੈਨੂੰ ਤਾਂ ਊਂ ਦਾਲ ਚ ਕਾਲਾ ਲੱਗਦਾ ਹੈ।
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਉਹ ਮੇਰੇ ਘਰ ਵਾਲਾ ਨਾਲ ਹੀ ਸੀਗਾ ਮੇਰੇ, ਤੇ ਤੇਲ ਮੁੱਕ ਗਿਆ ਮੋਟਰਸਾਈਕਲ 'ਚੋਂ, ਤਾਈਓ ਹੁਣ ਉਹ ਨਾ ਤੇਲ ਲੈਣ ਗਏ ਆ।
ਨਾ ਰੋਡ ਹੈ, ਨਾ ਲੈਣਾ ਨਾ ਦੇਣਾ, ਇੱਥੇ ਕਿੱਧਰ ਫਿਰਦੀਆਂ ਰੋਹੀ ਬੀਹਾਂ ਵਾਣ ਚ।
ਮੈਂ ਨਾ ਕਿਹਾ ਸੀਗਾ ਮੇਰੇ ਘਰ ਵਾਲੇ ਨੂੰ, ਮੈਂ ਕਿਹਾ ਸੀ, ਮੈਂ ਕਿਹਾ ਵੀ ਚੱਲ ਵੀ ਆਪਾਂ ਰੋਡ ਉੱਤੋਂ ਦੀ ਵਗ ਚੱਲਾਂਗੇ, ਉਹ ਕਹਿੰਦੇ ਇੱਥੇ ਸ਼ਾਰਟਕਟ ਰਸਤਾ, ਕਹਿੰਦੇ ਖੇਤਾਂ ਵਿੱਚ ਦੀ ਪਹੀ ਜਾਂਦੀ ਆ, ਅਸੀਂ ਉਹ ਢਾਣੀਆਂ 'ਚ ਹੀ ਜਾਣਾਗਾ ਥੋੜਾ ਜਿਹਾ ਅੱਗੇ, ਉਹ ਲਵੇ ਪਿੰਡ।
ਅੱਛਾ, ਮੈਨੂੰ ਤਾਂ ਐਂ ਲੱਗਦਾ ਸਾਰਾ ਕੁਛ ਇੱਥੇ ਕੋਈ ਪਲਾਨ ਬਣਾਈ ਬੈਠੀ ਐ ਤੂੰ।
ਨਾ ਨਾ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਓਏ ਦੋ ਤੀਵੀਆਂ ਤਾਂ ਨਹੀਂ ਹੈਗੀਆਂ ਕਿਤੇ ਇੱਧਰ ਲੈ ਕੇ ਵਗ ਹੋਵੇ?
ਨਹੀਂ ਨਹੀਂ ਨਹੀਂ, ਮੇਰੇ ਨਾਲ ਤਾਂ ਜੀ ਕੋਈ ਨਹੀਂ ਹੈਗਾ, ਮੈਂ ਤਾਂ ਆਪਦੇ ਪੇਕਿਆਂ ਤੋਂ ਆਈ ਆਂਗੀ, ਮੈਂ ਤਾਂ ਮੇਰਾ ਘਰ ਵਾਲਾ ਨਾਲ ਹੈਗਾ ਜੀ ਮੇਰੇ।
ਓਏ ਅੱਜ ਕੱਲ ਪਤਾ ਹੀ ਨਹੀਂ ਲੱਗਦਾ, ਲੋਕ ਮਿੰਟ ਮਾਰਦੇ ਤੀਵੀਂ ਲਿਆਉਣ ਲੱਗੇ ਖੇਤਾਂ 'ਚ।
ਨਹੀਂ ਨਹੀਂ, ਇਹੋ ਜਿਹੀ ਏਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਤੁਸੀਂ ਵੀ ਗਲਤ ਸਮਝੀ ਜਾਂਦੇ ਹੋ। ਕੋਈ ਗੱਲ ਨਹੀਂ, ਤੁਸੀਂ ਜਾਓ ਆਪਣਾ ਕੰਮ ਕਰ ਲਓ, ਆ ਜਾਊਗਾ, ਮੈਂ ਤਾਂ ਵੇਟ ਕਰ ਰਹੀ।
ਕੰਮ ਤਾਂ ਕਰ ਲਾਣੇ ਆ, ਮੈਂ ਕਿਹਾ ਮਾੜਾ ਜਿਹਾ ਪੱਲਾ ਜਿਹਾ ਚੱਕ ਦਾਂਦੀ।
ਨਹੀਂ, ਤੁਸੀਂ ਕੀ ਕਰਨਾਗਾ ਮੇਰਾ ਮੂੰਹ ਦੇਖ ਕੇ?
ਓਏ ਮੂੰਹ ਤਾਂ ਦਿਖਾ ਦੇ, ਮੂੰਹ ਕਿਉਂ ਕਿਸੇ ਨੇ ਦੰਦੀ ਵੱਢੀ ਲਕੋਈ ਜਾਨੀ ਐ?
ਚਲ ਠੀਕ ਹੈ ਜੀ, ਇੱਕ ਮਿੰਟ।
ਓਏ ਮੂੰਹ ਤਾਂ ਪੱਲਾ ਤਾਂ ਲਾ ਦੇ।
ਆ ਲਓ ਜੀ, ਲਾ ਤਾ, ਤੁਹਾਨੂੰ ਕਿਹਾ ਤਾਂ ਹੈਗਾ ਸੀ ਇੱਕ ਮਿੰਟ।
ਓ ਹੋ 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 ਹੋ। ਓਏ ਕਿੱਡੀ ਸੋਹਣੀ ਜਨਾਨੀ ਐ, ਕੰਜਰ ਦਾ ਟਿੱਬਿਆਂ ਦੇ ਵਿੱਚ ਲਈ ਫਿਰਦਾ ਐ।
ਉਹ ਤਾਂ ਨਾ ਫਿਰ ਰਸਤਾ ਇੱਧਰ ਦਾ ਸ਼ਾਰਟਕਟ ਸੀਗਾ ਤਾਂ ਕਰਕੇ।
ਜੇ ਕੈਲੇ ਨੂੰ ਮਿਲ ਜਾਂਦੀ, ਕੈਲਾ ਤਾਂ ਤਲੀਆਂ ਤੇ ਚੋਗ ਜਗਾ ਦਾ ਤਲੀਆਂ ਤੇ।
ਲੈ, ਤੁਹਾਨੂੰ ਕੀ ਜਨਾਨੀਆਂ ਦਾ ਤੋੜਾਗਾ, ਤੁਸੀਂ ਵਿਆਹ ਕਰਵਾਉਣਾ ਸੀਗਾ ਫਿਰ।
ਓਏ ਇੰਨੇ ਤਾਂ ਗੱਡੀਆਂ ਤੇ ਕਮਾਉਂਦਾ, ਇੱਥੇ ਚੜੀ ਫਿਰਦੀ ਐ ਬੰਬੂ ਕਾਟ ਤੇ ਸੜੇ ਜੇ ਤੇ ਏਸੀ ਲੱਗਿਆ ਗੱਡੀ 'ਚ ਵਧੀਆ।
ਇਹੀ ਮੇਰਾ ਤਾਂ ਜਹਾਜ਼ ਹੈਗੀ, ਹੱਕ ਦੀ ਕਮਾਈ ਦਾ ਹੈਗਾ, ਬਾਕੀ ਇੱਜ਼ਤਦਾਰਾਂ ਦੇ ਅੰਗੇ ਕੋਈ ਬੇਇੱਜ਼ਤੇ ਨਹੀਂ ਤੁਰੇ ਫਿਰਦੇ ਅਸੀਂ।
ਓਏ ਰੇਤਾ ਪਾਉਂਦਾ ਫਿਰਦਾ ਉੱਤੇ, ਸਾਰਾ ਤਾਂ ਮੂੰਹ ਖਰਾਬ ਕਰਿਆ ਪਿਆ ਰੇਤਾ ਪਾ ਪਾ।
ਫਿਰ ਤੁਸੀਂ ਕੀ ਲੈਣਾ ਮੇਰੇ ਮੂੰਹ ਤੋਂ, ਤਾਈਓ ਤਾਂ ਮੈਂ ਮੂੰਹ ਢੱਕੀ ਖੜੀ ਸੀ।
ਕਿੱਥੇ ਕਾਲੇ ਸੀਸਿਆਂ ਵਾਲੀ ਗੱਡੀ 'ਚ ਬੈਠੇ।
ਨਾ ਨਾ, ਤੁਹਾਡੇ ਕਾਲੇ ਸੀਸਿਆਂ ਦੇ।
ਉਹ ਕਹਿ ਲਿਆ ਕੰਜਰ ਦੇ ਕਿਸਮਤ ਹੀ ਮਾੜੀ ਐ, ਮੈਨੂੰ ਮਿਲ ਜਾਂਦੀ।
ਚੱਲ ਉਹ ਤੁਹਾਡੇ ਕਰਮ ਰਹਿ ਗਏ।
ਉਹੀ ਤਾਂ ਗੱਲ ਐ, ਇੱਥੇ ਤਾਂ ਮਰ ਮਰ ਕੇ ਝੁਰੀ ਜਾਂਦੇ ਆ, ਬੜੀ ਸੋਹਣੀ।
ਤੁਸੀਂ ਤਾਂ ਨਾ ਹੁਣ ਉਹੀ ਗੱਲ ਪੀਂਘ ਪਾ ਕੇ ਬਹਿ ਗਏ, ਰਿਸ਼ਤੇਦਾਰੀ ਕੱਢਣੀ ਹੈ ਕੋਈ ਤੁਸੀਂ ਮੇਰੇ ਨਾਲ?
ਓਏ ਰਿਸ਼ਤੇਦਾਰੀ ਤਾਂ ਨਹੀਂ ਕੱਢਣਾ, ਮੈਂ ਤੈਨੂੰ ਐ ਕਹਿੰਦਾ ਸੀ ਪਾਣੀ ਧਾਣੀ ਪੀਣਾ ਤਾਂ ਪੀਆ ਇਧਰ।
ਪਾਣੀ ਹੈਗਾ ਜੀ?
ਤੇ ਨਹੀਂ ਲੱਗੀ, ਪਾਣੀ ਤਾਂ ਹੈਗਾ।
ਪਾਣੀ ਤੇ ਤਾਂ ਲੱਗੀ ਹੈਗੀ ਬਹੁਤ।
ਫੇਰ
ਗੱਲ ਕਰ, ਪਾਣੀ ਨਹੀਂ ਹੈਗਾ ਸੀਗਾ ਨਾ।
ਪਾਣੀ ਤਾਂ ਮੇਰੇ ਕੋਲੇ ਐ, ਪਾਣੀ ਬਿਨਾਂ ਤਾਂ ਮੈਂ ਇੰਚ ਨਹੀਂ ਤੁਰਦਾ।
ਅੱਛਾ, ਪਰ ਤੁਹਾਡੇ ਉਹ ਸਾਈਕਲ ਜੇ ਤਾਂ ਕੁਛ ਦਿੰਦਾ ਨਹੀਂ ਮੈਨੂੰ।
ਹਾਂ। ਓਏ ਸਾਈਕਲ ਤੇ ਕਾਹਨੂੰ, ਉਹ ਵੇ ਨਰਮਾ ਐਡਾ ਐਡਾ ਉੱਥੇ ਰੱਖਿਆ ਪਾਣੀ।
ਅੱਛਾ, ਉੱਥੇ ਹੈਗਾ ਜੀ।
ਹੋਰ
ਫਿਰ ਮੋਟਰਸਾਈਕਲ ਸੁੰਨਾ ਰਹਿ ਜੂ ਜਿਵੇਂ ਪਾਣੀ ਪੀਣ।
ਸੁੰਨੇ ਨੂੰ ਕੌਣ ਛੇੜਦਾ ਇਹਨੂੰ? ਕੋਈ ਨਹੀਂ ਛੇੜਦਾ।
ਅੱਛਾ, ਫਿਰ ਤੁਸੀਂ ਐ ਕਰੋ, ਪਾਣੀ ਲੈ ਆਓ, ਮੈਨੂੰ ਉਰੀ ਦੇ ਦਿਓ ਪਾਣੀ ਲਿਆ ਕੇ।
ਹਾਂ ਚੱਲ ਮੈਂ ਲਿਆਉਣਾ ਫਿਰ। ਲੈ ਕੰਜਰ ਦੇ ਕਹਿ ਲਿਆ, ਮੈਨੂੰ ਤਾਂ ਲੱਗਦਾ ਇਹ ਗੱਪ ਮਾਰਦੀ ਏ, ਲੱਗਦੀ ਤਾਂ ਜਨਾਨੀ ਐ ਵੀ ਜਗਾੜ ਲਾਉਣ ਆਈ ਇਹ। ਕੋਈ ਨੀ ਜੇ ਆਪਾਂ ਨੂੰ ਫਸ ਗਈ ਕੰਜਰ ਦੇ। ਲੈ ਕੇ ਲਿਆ ਕੰਜਰ ਦਿਆ, ਮੋਟਰ ਸੂਰਜ ਵਾਲੀ ਚਲਾਉਣੀ ਐ। ਓਏ ਮੈਨੂੰ ਤਾਂ ਐਂ ਲੱਗਦਾ ਐ ਕਹਿ ਲਿਆ ਪਾਣੀ ਤਾਂ ਇਹਨੂੰ ਪਿਆ ਦੇਣੇ, ਕੀ ਪਤਾ ਫਿਰੀ ਜਾਵੇ, ਨਾ ਤਾਂ ਇੱਥੇ ਕੋਈ ਦੀਂਦਾ ਨਾ ਕੋਈ ਹੈਗਾ ਗਾ। ਕੀ ਪਤਾ ਕਹਿ ਲਿਆ ਆਪਣੀ ਜਗਾੜ ਲੱਗ ਜੇ। ਚੱਲ ਮੈਂ ਦੇਖਦਾ ਕਰਦਾ, ਉਹ ਸੀਰੀ ਜਾ ਵੀ ਨਾ ਜੇ ਭੈਣ ਕਢਾਵਾ, ਆਖੂ ਤੂੰ ਜਨਾਨੀ ਲਈ ਫਿਰਦਾ ਹੈ। ਚੱਲ ਮੈਂ ਦੇਖਦਾ ਕਰਦਾ ਕੋਈ ਹੱਲ। ਕੁੜੀ ਚ ਉਹਦਾ ਦਿਨ ਦਿਹਾੜੇ ਲੋਕ ਸ਼ਰਮ ਹੀ ਨਹੀਂ ਮੰਨਦੇ ਹੈਂ। ਇੱਥੇ ਨੱਥ ਕੀ ਕਈ ਵੀ ਸੜਕ ਨਹੀਂ ਕੱਪਾ ਨਹੀਂ, ਦਿਨ ਦਿਹਾੜੇ ਲਈ ਫਿਰਦੇ ਜਨਾਨੀ। ਚੱਲ ਆਪਾਂ ਕੀ ਲੈਣਾ, ਅੜਗੀ ਦਾ ਵਜਾ ਦਾਂਗੇ।
ਤੂੰ ਐਂ ਕਹੀਂ।
ਲੈ ਕੇ ਲਿਆ ਕੰਜਰ ਦਿਆਂ, ਪਾਣੀ ਕਿਹੜਾ, ਪਾਣੀ ਤਾਂ ਪਿਆ ਦੂਰ। ਜੇ ਮਗਰੋਂ ਲੈ ਗਿਆ ਇਹਨੂੰ ਉਧਰ ਹੀ ਲੈ ਕੇ ਜਾਣਾ ਬਰਿਆਮ ਨੂੰ ਕੇ। ਖੜਾ ਸਾਈਕਲ ਤਾਂ ਇੱਥੇ ਹੀ। ਕਿਤੇ ਉਹ ਕਹਿੰਦੇ ਹੁੰਦੇ ਆ, ਬਾਜੀ ਜਿੱਤੀ ਹੋਈ ਹਰਜ ਗਏ। ਕੰਜਰ ਦਾ ਜਨਾਨੀ ਦਾ ਕਹਿ ਲਿਆ ਬਾਹਲੀ ਸੋਹਣੀ ਐ, ਜੇ ਕਹਿ ਲਿਆ ਤੈਨੂੰ ਮਿਲ ਜਾਂਦੀ ਰੰਗ ਭਾਗ ਲਾ ਦਿੰਦਾ। ਓਏ ਪ੍ਰਮਾਤਮਾ ਨੇ ਦੇਖੀ ਨੀ, ਕਾਲੀ ਜੀ ਮਾਰੀ ਮੱਥੇ ਕੰਜਰ ਦੀ। ਕੰਜਰ ਦਾ ਕਦੇ ਕਦੇ ਦਾ ਰੱਬ ਵੀ ਕਿਸੇ ਨੂੰ ਬੇਕਾਰਾਂ ਲੋਕਾਂ ਨੂੰ ਇਹੋ ਜਿਹੀਆਂ ਰੰਨਾਂ ਦੇ ਦਿੰਦਾ ਹੈ। ਇੱਥੇ ਤਰਸਦੇ ਫਿਰਦੇ ਆਂਗੇ ਵੀ ਇਹੋ ਜਿਹੀ ਮਿਲ ਜਾਂਦੀ ਕਿਸਮਤ 'ਚ। ਓਏ ਕਿੱਥੇ ਕਿਸਮਤ ਇੰਨੀ ਤੇਜ਼ ਸੀ ਕਹਿ ਲਿਆ ਤੇਰੀ। ਚੱਲ ਇਹਨੂੰ ਬਰਿਆ ਬਰੂ ਕੇ ਲੈ ਜਾਂਦੇ ਆ, ਗੋਰੀ ਚਿੱਟੀ ਪਈ ਐ, ਕੀ ਪਤਾ ਬਿਰੀ ਜਾਵੇ। ਓਏ ਕੰਜਰ ਦਿਆਂ ਕਹਿ ਲਿਆ, ਅੱਜ ਤਾਂ ਤੇਰੀ ਵੀ ਰੱਬ ਨੇ ਕਿਸਮਤ ਖੋਲਤੀ, ਕੀ ਪਤਾ ਕੰਮ ਬਣ ਜੇ ਕਹਿ ਲਿਆ।
ਹਾਂਜੀ, ਲੈ ਆਏ ਪਾਣੀ?
ਓਏ ਪਾਣੀ ਤਾਂ ਪਿਆ ਦੂਰ, ਮਹਾ ਕਿੱਥੇ ਜਾਵਾਂਗੇ, ਤੂੰ ਮੇਰੇ ਨਾਲ ਹੀ ਵਗ ਚੱਲ।
ਫੇਰ? ਨਹੀਂ ਨਹੀਂ, ਫਿਰ ਆਹ ਮੋਟਰਸਾਈਕਲ ਸੁਣਨਾ ਨਾ, ਮੇਰਾ ਘਰ ਵਾਲਾ ਆ ਜਾਊਗਾ ਫਿਰ।
ਓਏ ਕੋਈ ਨਹੀਂ ਆਉਂਦਾ ਇੱਥੇ, ਖੜਾ ਰਹਿਣ ਦੇ। ਉਹ ਸਾਈਕਲ ਵੀ ਸਾਡਾ ਹੀ ਖੜਾ ਰਹਿੰਦਾ, ਮੋਟਰਸਾਈਕਲ ਨੂੰ ਤਾਂ ਸਾਈਕਲ ਮਹਿੰਗਾ ਹੈ।
ਉਹ ਚਲੋ ਉਹ ਤਾਂ ਕੋਈ ਗੱਲ ਨਹੀਂ, ਆਪੋ ਆਪਦੀ ਚੀਜ਼ ਦਾ ਹਰੇਕ ਨੂੰ ਕੀਮਤੀ ਲੱਗਦੀ ਆ। ਫਿਰ ਵੀ ਮੈਂ ਆਏ ਤੁਹਾਡੇ ਨਾਲ ਨਹੀਂ ਨਾ ਜਾ ਸਕਦੀ, ਮੈਂ ਕਿਹੜਾ ਤੁਹਾਨੂੰ ਜਾਣਦੀ ਬੁੱਝਦੀ ਹੈਗੀ।
ਓਏ ਇੱਥੇ ਕਿਹੜਾ ਕੋਈ ਹੈਗਾ ਤੇਰੇ, ਉਹ ਗਿਆ ਹੋਇਆ ਕਿੱਧਰ ਤੇਲ ਲੈ ਕੇ ਆਊਗਾ, ਉਦੋਂ ਨੂੰ ਪਾਣੀ ਧਾਣੀ ਪੀ ਕੇ ਆ ਜੀ।
ਚਲੋ ਐਂ ਕਰ ਲੈਂਦੀ ਹਾਂ ਜੀ।
ਆ ਜਾ।
ਆ ਤਾਂ ਮੈਂ ਇੱਥੇ ਹੀ ਟੰਗ ਦਿੰਨੀ ਆ ਫਿਰ।
ਟੰਗ ਦੇ।
ਪਿਆਸ ਵੀ ਬਹੁਤ ਲੱਗੀ ਪਈ ਆ ਮੈਨੂੰ ਤਾਂ।
ਓਏ ਆ ਜਾ, ਤੇਰੀ ਪਿਆਸ ਬੁਝਾ ਦੂੰਗਾ।
ਉਹ ਤਾਂ ਗੱਲ ਠੀਕ ਹੈਗੀ ਤੁਹਾਡੀ।
ਠੰਡਾ ਪਾਣੀ ਹੈ ਬਰਫ ਵਾਲਾ।
ਫਿਰ ਤੁਸੀਂ ਇੱਥੇ ਇਕੱਲੇ ਹੀ ਹੋਗੇ ਖੇਤ 'ਚ?
ਓਏ ਕੱਲਾ ਜੇ ਸੀਰੀ ਆਇਆ ਨੀ ਕੰਜਰ ਦਾ ਹਜੇ ਤੱਕ, ਉਧਰ ਚਰੀ ਚੁਰੀ ਰਮਾਉਣ ਗਿਆ ਭੈਣ ਦਾ ਕਢਾਵਾ।
ਅੱਛਾ ਅੱਛਾ।
ਹੋਰ ਇਹ ਤਾਂ ਮੈਨੂੰ ਹੁਣ ਭੱਜ ਕੇ ਆਉਣਾ ਪੈ ਗਿਆ ਲੈ।
ਕਿੰਨੇ ਆ ਮੋਟਰ ਆ ਕਹਿੰਦੇ ਸੀ ਪੈਟਰੋਲ ਪੰਪ ਕਿੰਨੀ ਕੁ ਦੂਰ ਆ ਤੁਸੀਂ?
ਓਏ ਪੈਟਰੋਲ ਪੰਪ ਤਾਂ ਖਾਸੀ ਦੂਰ ਐ, ਉਹ ਕੀ ਕਦੋਂ ਆਊਗਾ ਮੁੜ ਕੇ, 1 ਕਿਲੋਮੀਟਰ ਤੇ ਪੈਟਰੋਲ ਪੰਪ ਆਉਂਦਾ ਹੈ।
ਧੁੱਪ ਵੀ ਬਹੁਤ ਜ਼ਿਆਦਾ ਹੈਗੀ, ਦੇਖੋ ਹਜੇ ਤੱਕ ਨਹੀਂ ਆਏ ਹੈਗੇ।
ਉਹ ਧੁੱਪ ਕਿੱਥੇ ਹੈਗੀ? ਹਾਂ ਖੜਾ ਆਪਣਾ ਬੰਬੂ ਕਾਟ, ਇਹਨੂੰ ਤਾਂ ਖੜਾ ਰਹਿਣ ਦਿੱਤੀ।
ਹਾਂ ਫਿਰ ਥੋੜੇ ਖੜਾ ਰਹਿੰਦੇ ਜੀ।
ਤੇਰੇ ਸੂਟ ਵਰਗਾ ਜਿਵੇਂ ਮੈਚਿੰਗ ਹੋ ਗਿਆ, ਕਹਿ ਲੈਂਦਾ ਨਜ਼ਾਰੇ ਵੱਜ ਗਏ।
ਕੋਈ ਲੈ ਨਾ ਜਾਵੇ ਜੀ।
ਕੋਈ ਨਹੀਂ ਲੈ ਕੇ ਜਾਂਦਾ। ਇਹ ਤਾਂ ਮੇਰੀ ਗੱਲ ਸੁਣੋ, ਮੇਰੀ ਕਿਸਮਤ ਚ ਤੂੰ ਲਿਖੀ ਸੀ।
ਅੱਛਾ ਚਲੋ ਆ ਜਾਓ।
ਆ ਵੇਖ ਮੈਚਿੰਗ ਹੋ ਗਿਆ ਮੇਰਾ ਸਾਈਕਲ ਤੇਰੇ ਇਹਦੇ ਨਾਲ, ਚੁੰਨੀ ਨਾਲ।
ਉਹ ਤਾਂ ਗੱਲ ਠੀਕ ਆ, ਮੈਂ ਤਾਂ ਤੁਹਾਡੀ ਕਿਸਮਤ ਚ ਕਿੱਥੋਂ ਲਿਖੀ ਆ ਕਿ ਮੇਰਾ ਤੁਹਾਡੇ ਨਾਲ ਕੋਈ ਰਿਸ਼ਤਾ ਹੀ ਨਹੀਂ ਹੈਗਾ ਜਦੋਂ।
ਓਏ ਅਗਲੇ ਜਨਮਾਂ ਦਾ ਤਾਂ ਹੈਗੀ ਸੀ।
ਹਾਂਜੀ, ਉਹ ਤਾਂ ਗੱਲ ਤੁਹਾਡੀ ਠੀਕ ਹੈ ਜੀ।
ਫੇਰ
ਕਿੱਥੇ ਕਾ ਜੀ ਤੁਹਾਡਾ ਖੇਤ? ਮੈਂ ਤਾਂ ਥੱਕ ਗਈ।
ਓਏ ਆ ਚੱਲੀ ਜਾਂਦੀ ਏ ਗੁਪਤੀ ਮਿੱਤਰਾਂ ਦੀ।
ਤੁਸੀਂ ਤਾਂ ਬਾਹਲੀ ਦੂਰ ਲੈ ਆਏ, ਦੇਖੋ ਮੋਟਰਸਾਈਕਲ ਵੀ ਦਿਸਣੋਂ ਹਟ ਗਿਆ ਮੈਨੂੰ ਤਾਂ।
ਓਏ ਦਿਸਣ ਨੂੰ ਕੀ ਹੁੰਦਾ ਹੈ, ਸਾਰਾ ਤਖੇਵਾ ਤੇਰਾ ਇੱਥੇ ਲਾ ਦੂੰ ਮੋਟਰ ਤੇ।
ਹੋਰ ਮੈਂ ਤਾਂ ਖੇਤਾਂ 'ਚ ਪਹਿਲਾਂ ਹੀ ਪੈਰ ਦੁਖਣ ਲੱਗ ਗਏ।
ਦੇਖ ਕਿੱਡਾ ਕਿੱਡਾ ਨਰਮ ਆਪਣਾ।
ਤੁਹਾਡਾ ਜੀ ਨਰਮਾ ਇਹ?
ਓਏ ਮੇਰਾ ਹੈ।
ਫਿਰ ਤਾਂ ਤੁਸੀਂ ਬਹੁਤ ਅਮੀਰ ਹੋਵੋਗੇ ਹਨਾ?
ਉਹ ਅਮੀਰ ਤਾਂ ਹੈਗੀ ਆ, ਗੱਲ ਕਰ, ਅਮੀਰ ਹੋ ਕੇ ਵੀ ਫਾਇਦਾ ਨਹੀਂ ਹੋਇਆ।
ਨਹੀਂ, ਤੁਹਾਡੇ ਕੋਲ ਪਰ ਪੈਸਾ ਟਕਾ ਤਾਂ ਬਹੁਤ, ਹੋਰ ਕੀ ਚਾਹੀਦਾ?
ਓਏ ਪੈਸਾ ਵੀ ਉੱਥੇ ਹੀ ਕੰਮ ਕਰਦਾ ਜਿੱਥੇ ਜੀਵਨ ਸਾਥੀ ਚੱਜ ਦਾ ਮਿਲਿਆ ਹੋਵੇ।
ਹਾਂਜੀ, ਇਹ ਤਾਂ ਗੱਲ ਹੈਗੀ ਆ ਜੀ।
ਹੈਂ? ਤੈਨੂੰ ਕੀ ਪਤਾ ਹੁਣ ਕਾਲਾ ਟਿੱਟਣ ਮੱਥੇ ਮਾਰਿਆ ਕੰਜਰ ਦੇ ਨੇ।
ਅੱਛਾ, ਫਿਰ ਕੀ ਹੋਗਾ ਜੀ?
25 ਕਿੱਲੇ ਬਾਹਣ ਦੇ ਆਉਂਦੇ ਸੀ।
ਕਾਲਿਆਂ ਦੇ ਤਾਂ ਦਿਲ ਸਾਫ਼ ਹੁੰਦੇ ਹੈਗੇ ਜੀ। ਹਾਂ, ਆ ਗਈ ਆ ਤੁਹਾਡੀ ਮੋਟਰ ਹੈਗੀ।
ਓਏ ਆਪਣੀ ਮੋਟਰ ਐ, ਬਹਿ ਜਾ ਥੱਲੇ, ਪੈ ਜਾ।
ਇੱਥੇ ਛਾਂ ਜੀ ਹੈਗੀ ਊਂ ਤਾਂ ਹਨਾ ਜੀ।
ਦੇਖ, ਦੇਖਦਾ ਨਾ ਪਾਣੀ? ਹੈਂ?
ਆ ਫੋਨ ਫੜਿਓ ਜੀ ਮਾੜਾ ਜਿਹਾ।
ਓਏ ਲਿਆ ਫੜਾ ਦੇ, ਪਾਊਡਰ ਵਾਲੇ ਹੱਥ ਲੱਗੇ ਸੈਂਟਰ ਛਿੜਕਿਆ ਕੰਜਰ ਦੇ। ਉਹ ਕੰਜਰ ਦੇ ਕਹਿ ਲਿਆ ਫੋਨ ਚੋਂ ਬਾਸ਼ਨਾ ਆਉਂਦੀ ਐ, ਇਹਦੇ ਚ ਤਾਂ ਬਾਹਲੀ ਮਾਰੂਗੀ ਜਦੋਂ ਕੱਪੜੇ ਕੁੱਪੜੇ ਲਾਹ ਤੇ। ਹੈਂ? ਓਏ ਕੈਲਿਆ, ਓਏ ਸਮਾਰ ਕੇ ਧੋ ਲੈ ਮੂੰਹ।
ਧੋ ਲੈ ਜੀ, ਧੋ ਲੈ।
ਹੋਰ ਸੁਣਾ।
ਬਹੁਤ ਠੰਡਾ ਠੰਡਾ ਪਾਣੀ ਹੈਗਾ, ਐਂ ਜੀ ਕਰਦਾ ਵਿੱਚ ਵੜ ਕੇ ਨਹਾ ਲਈਏ।
ਓਏ ਠੰਡਾ ਦਾ, ਓਏ ਠੰਡਾ ਦਾ ਕੈਲਾ ਵੀ ਬਥੇਰਾ ਹੈ।
ਹਾਂਜੀ, ਇਹ ਤਾਂ ਤੁਹਾਡੇ ਤਾਂ ਇੱਥੇ ਬੈਠਣ ਨੂੰ ਵੀ ਜਗ੍ਹਾ ਨਹੀਂ ਕੋਈ ਹਨਾ।
ਓਏ ਮੇਰੇ ਪੱਟ ਤੇ ਬਹਿ ਜਾ, ਮਿੱਠਾ ਪਾਣੀ।
ਪਾਣੀ ਤਾਂ ਮਿੱਠਾ ਹੈਗਾ ਜੀ।
ਬਹਿ ਜਾ।
ਹੁਣ ਉਰੀ ਬਹਿ ਜਾਂਦੇ, ਚਲੋ ਬਹਿ ਜਾਂਦੇ ਆ, ਕੋਈ ਗੱਲ ਨੀ।
ਓਏ ਬਹਿ ਜਾ। ਓਏ ਮੈਂ ਤਾਂ
ਮੈਨੂੰ ਹੁਣ ਤੁਸੀਂ ਛੱਡਿਆ ਆਉਂਦਾ, ਮੈਨੂੰ ਤਾਂ ਰਾਹ ਦਾ ਵੀ ਨੀ ਪਤਾ ਲੱਗਣਾ ਹੈਗਾ ਜੀ।
ਓਏ ਬਾਗ ਜੀ, ਐਡੀ ਕੀ ਕਾਹਲੀ ਐ?
ਹਾਂ, ਠੀਕ ਬੈਠਣਾ ਪਊਗਾ, ਰੇਤਾ ਹੀ ਬਾਹਲਾ ਹੈਗਾ ਜੀ।
ਓਏ ਬਹਿ ਜਾ ਰੇਤੇ ਤੇ, ਕਿਤੇ ਮਿੱਤਰਾਂ ਦੀ ਮੋਟਰ ਤੇ ਵੀ ਬਹਿ ਕੇ ਦੇਖ।
ਇਹ ਤਾਂ ਗੱਲ ਹੈਗੀ ਆ, ਜਿਹੜਾ ਖੇਤਾਂ 'ਚ ਸਕੂਨ ਮਿਲਣਾ ਗਾ, ਘਰੇ ਕੋਠੀਆਂ 'ਚ ਨਹੀਂ ਨਾ ਮਿਲਦਾ ਹੈਗਾ।
ਕੋਠੀਆਂ 'ਚ ਨਹੀਂ ਮਿਲਦਾ।
ਏਸੀ 'ਚ ਉਹ ਸਕੂਨ ਨਹੀਂ ਹੈਗਾ ਜਿਹੜਾ ਖੇਤਾਂ 'ਚ।
ਏਸੀ ਕੀ ਰੀਸ ਕਰੂ, ਠੰਡਾ ਪਾਣੀ ਬਰਫ਼ ਵਰਗਾ।
ਮਾੜਾ ਜਿਹਾ ਫੋਨ ਫੜਾਇਓ ਮੈਨੂੰ ਤਾਂ, ਮੇਰਾ ਫੋਨ ਆ ਜਾਂਦਾ ਘਰ ਵਾਲੇ ਦਾ।
ਓਏ ਲੈ ਕਰ ਲੈ ਗੱਲ, ਘਰ ਵਾਲੇ ਨੂੰ ਕਿੱਥੇ ਯਾਦ ਕਰੇਗੀ, ਪਹਿਲਾਂ ਚੜਾਊ ਤੈਨੂੰ ਪੇਨ।
ਹੈਲੋ, ਹਾਂਜੀ, ਮਿਲ ਗਿਆ ਤੇਲ ਤੁਹਾਨੂੰ? ਮਿਲਿਆ ਨੀਗਾ? ਥੋੜਾ ਜਿਹਾ ਅੱਗੇ ਦੇਖ ਲਓ, ਪੁੱਛ ਲਓ ਕਿਸੇ ਤੋਂ। ਕਿੰਨਾ ਕੁ ਟਾਈਮ ਲੱਗ ਜੂਗਾ ਜੀ? ਇੱਕ ਘੰਟਾ ਤੁਹਾਨੂੰ ਪਹਿਲਾਂ ਹੀ ਹੋ ਗਿਆ ਗਿਆ ਨੂੰ, ਹਜੇ ਘੰਟਾ ਲੱਗ ਜੂ। ਚਲੋ ਕੋਈ ਗੱਲ ਨੀ। ਨਹੀਂ ਨਹੀਂ, ਮੈਂ ਤਾਂ ਕੋਈ ਪਰੇਸ਼ਾਨ ਨਹੀਂ ਹੈਗੀ, ਠੀਕ ਆ, ਵਧੀਆ। ਕੋਈ ਗੱਲ ਨੀ, ਮੈਂ ਖੜੀ ਆਂਗੀ। ਹਾਂਜੀ, ਨਹੀਂ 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 ਨਹੀਂ, ਮੈਨੂੰ ਕੋਈ ਡਰ ਨਹੀਂ ਲੱਗਦਾ। ਠੀਕ ਹੈ, ਠੀਕ ਹੈ, ਤੁਸੀਂ ਆ ਜਾਓ, ਕੋਈ ਗੱਲ ਨਹੀਂ, ਮੈਂ ਖੜੀ ਆਂਗੀ ਉਰੇ ਮੋਟਰਸਾਈਕਲ ਕੋਲ ਹੀ ਆਪਣੇ। ਹਾਂਜੀ, ਠੀਕ ਹੈ ਜੀ।
ਓਏ ਕਿਹਦਾ ਫੋਨ ਸੀ?
ਮੇਰੇ ਘਰ ਵਾਲੇ ਦਾ ਸੀਗਾ ਜੀ।
ਕੀ ਕਹਿਣਾ ਸੀ?
ਉਹ ਤਾਂ ਤੇਲ ਲੈਣ ਗਿਆ, ਕਹਿੰਦਾ ਪੈਟਰੋਲ ਪੰਪ ਹੀ ਨਹੀਂ ਮਿਲਿਆ ਹਜੇ ਤੱਕ ਮੈਨੂੰ ਤਾਂ ਘੰਟਾ ਲੱਗ ਜੂਗਾ।
ਉਹ ਲੋੜ ਹੀ ਨਹੀਂ, ਫਿਰਦਾ ਰਹਿੰਦੇ ਕਹਿੰਦੇ ਮਾਨਸਾ ਤੋਂ ਲੈ ਜਾ ਕੇ।
ਨਾ ਨਾ ਜੀ, ਮਾਨਸਾ ਤੋਂ ਕਿੱਥੋਂ, ਊਂ ਤਾਂ ਮਿਲ ਜੂਗਾ, ਆਪਣੇ ਇੱਧਰ ਰਾਹ ਤੇ ਹੈਗਾ।
ਉਹ ਮੇਰੀ ਗੱਲ ਸੁਣ, ਵਗ ਜਾਣ ਦੇ, ਆਪਾਂ ਪੈਟਰੋਲ ਪੰਪ ਇੱਥੇ ਹੀ ਲਾ ਦਾਂਗੇ ਉਹਦੇ ਆਉਂਦੇ ਨੂੰ।
ਪੈਟਰੋਲ ਪੰਪ ਲਾ ਦਾਂਗੇ?
ਹੋਰ ਆਪਣਾ ਕੋਠਾ, ਉੱਥੇ ਨਜ਼ਾਰੇ ਲਵਾਂਗੇ, ਬੁੱਲੇ ਵੱਢਾਂਗੇ।
ਨਾ ਤੁਹਾਨੂੰ ਮੈਂ ਇਹੋ ਜਿਹੀ ਲੱਗਦੀ ਆਂਗੀ ਵੀ ਜੇ ਮੇਰਾ ਘਰ ਵਾਲਾ ਹੈ ਨੀ ਗਾ ਇੱਥੇ ਤਾਂ ਮੈਂ ਆਹ ਕੰਮ ਕਰੂੰਗੀ ਕੋਈ?
ਓਏ ਕੈਲੇ ਦੇ ਤਾਂ ਭਾਗ ਖੁੱਲ ਗਏ, ਅੱਜ ਜਿੰਦਾ ਖੋਲਣਾ ਹੈ, ਹੁਣ ਤੂੰ ਖਲਾਏਂਗੀ ਜਿੰਦਾ।
ਜਿੰਦਾ ਤਾਂ ਕੋਈ ਗੱਲ ਨੀ, ਖੋਲ ਦਾਂਗੇ, ਜਿੰਦੇ ਦੀ ਤਾਂ ਕੀ ਗੱਲ ਹੈਗੀ।
ਹਾਂ, ਪਸੰਦ ਤਾਂ ਹੈਗਾ ਕੈਲਾ ਤੇਰੇ।
ਨਹੀਂ, ਐਵੇਂ ਨੀ ਮੈਂ ਕਹਿੰਦੀ ਹੈਗੀ, ਪਸੰਦ ਵਾਲੀ ਗੱਲ ਨੀ ਕਿਹਾ ਮੈਂ।
ਓਏ ਹੋਰ ਮੈਨੂੰ ਤਾਂ ਖੁਸ਼ੀ ਬਾਹਲੀ ਚੜ ਗਈ ਸੀ।
ਮੈਂ ਤਾਂ ਤੁਸੀਂ ਜਿੰਦਾ ਖੋਲਣ ਨੂੰ ਕਹਿੰਦਾ, ਮੈਂ ਜਿੰਦਾ ਖੋਲ ਦੂੰਗੀ, ਕੋਈ ਨੀ।
ਜਿੰਦਾ ਤਾਂ ਖੋਲਾਂਗੀ ਫਿਰ, ਹੁਣ ਜੇ ਖਲਾਏਗੀ ਫੇਰ ਹੀ ਖੋਲੂੰ।
ਉਹ ਮੈਂ ਥੋੜੀ ਫਿਰ ਜਿੰਦਾ ਜਿੰਦਾ ਖੁਦ ਤੋਂ ਨਹੀਂ ਖੁੱਲਦਾ, ਕੋਈ ਗੱਲ ਨੀ।
ਓਏ ਕੋਠੇ ਦਾ ਕਹਿਣਾ, ਹੋਰ ਹੀ ਭਕਾਈਆਂ ਮਾਰੀ ਜਾਨੀ ਐ।
ਹਾਂ, ਫਿਰ ਕੋਠੇ ਤੇ ਮੈਂ ਵੀ ਕਹਿੰਦੀ ਹੈਗੀ, ਕੋਠੇ ਦਾ ਜਿੰਦਾ ਨਹੀਂ ਥੋਤੋਂ ਖੁੱਲਦਾ, ਕੋਈ ਨੀ, ਮੈਂ ਖੁਲਾ ਦੂੰਗੀ।
ਉਹ ਨਾ ਸਮਝ ਨਹੀਂ ਆਉਂਦੀ, ਲੈਣਾ ਨਹੀਂ ਦੇਣਾ ਨਹੀਂ।
ਉਹ ਤੁਹਾਡਾ ਕੋਈ ਜਵਾਕ ਜਿਹਾ ਬੋਲ ਮਾਰੀ ਜਾਂਦਾ ਸੀ ਤੁਹਾਨੂੰ,
ਉਹ ਮੇਰਾ ਪੋਤਾ ਹੋਊ ਕੰਜਰ ਦਾ।
ਰੋਟੀ ਰੂਟੀ ਲੈ ਕੇ ਆਇਆ ਹੋਊਗਾ।
ਚੱਲ ਮੈਂ ਦੇਖਦਾ ਰੋਟੀ।
ਤੇ ਤੁਸੀਂ ਐਂ ਕਰੋ, ਉੱਠ ਕੇ ਦੇਖ ਲਓ ਉਹਦੇ ਕੰਨ।
ਤੂੰ ਇੱਥੇ ਬੈਠੀ ਰਹੀ, ਮੈਂ ਜਾਨਾ।
ਮੈਂ ਬੈਠੀ ਆਂਗੀ, ਕਈ ਵਾਰੀ ਕਿਤੇ ਹੋਰ ਨਾ ਐਂ ਕਹਿ ਦੇਣ ਵੀ ਉੱਥੇ ਬੁੜੀਆਂ ਲਈ ਫਿਰਦਾ, ਤੇਰੇ ਫੱਡੇ ਪਵਾ ਦੇਣ।
ਆਈ ਨੀ ਭੈਣ, ਉਹ ਭੈਣ ਦੇ ਗੜਾਵੇ ਮਾਂਗਰ ਤੁਰੇ ਫਿਰਦੇ ਐ। ਆ ਨਰਮੇ ਜੇ ਸਾਰੇ ਕੱਖ ਕੈਲੇ ਨੇ ਮਾਰੇ ਐ।
ਹੋਰ ਚਲੋ ਕੋਈ ਗੱਲ ਨੀ, ਤੁਸੀਂ ਵਗ ਜਾਓ।
ਭੈਣ ਦੇ ਖਾਸਮ ਨਾ ਟੂਸਣਾ ਤੇ ਨਹੀਂ ਜਾਂਦੇ।
ਚੱਲ ਐ ਨੀ ਪਤਾ ਇਹਦਾ ਪੋਤਾ ਕੁਛ ਬੋਲੇ ਇਹਨੂੰ ਵੀ ਲੈ ਬਗਾਨੀ ਤੀਵੀਂ ਲਈ ਬੈਠਾ ਗਾ। ਇਹ ਡਰਦਾ ਹੀ ਨਹੀਂ ਹੈਗਾ, ਲੁੱਚਾ ਜਿਹਾ ਲੱਗਦਾ, ਪਰ ਮੈਨੂੰ ਪੈਸੇ ਵਾਲਾ ਵੀ ਲੱਗਦਾ ਗਾ। ਸਾਡੇ ਵਾਲੇ ਕੋਲ ਤਾਂ ਰੁਪਈਆ ਵੀ 100 ਹੀ ਸੀਗਾ, ਨੰਗ ਦੇ ਕੋਲੇ ਹੈ ਵੀ ਨੀ ਸੀਗਾ ਕੁਛ ਵੀ। 100 ਰੁਪਏ ਦੇ ਤੇਲ ਲੈਣ ਵਗ ਗਿਆ, ਖਾਣ ਪੀਣ ਨੂੰ ਵੀ ਨੀ ਕੋਲੇ ਕੁਛ ਹੈਗਾ, ਕੱਲਾ ਦਿਖਾ ਬਈ ਆ। ਮੈਂ ਤਾਂ ਕਹਿੰਦੀ ਆ ਇਹਦੇ ਤੋਂ ਧਾਰੇ ਮੰਗ ਲੈਂਦੀ ਆ ਵੀ ਲੰਘਦੇ ਟਾਪਦੇ ਤੈਨੂੰ ਫੜਾ ਜਾਂਗੇ। ਐ ਕੀ ਕਹਿੰਦਾ ਗਾ, ਹੈਗਾ ਤਾਂ ਨਰਮ ਹੀ ਆ। ਚੱਲ ਆ ਜਾਣ ਦੇ, ਪਤਾ ਨੀ ਕੀ ਗੱਲਾਂ ਕਰੀ ਜਾਂਦਾ ਉਹਦੇ ਪੋਤੇ ਨਾਲ।
ਬਾਪੂ,
ਉਹ ਕੀ ਐ ਓਏ?
ਉਹ ਅਗਲੀ ਨਵੀਂ ਨਵੀਂ ਕੁੜੀ ਬੈਠੀ ਆ।
ਉਹ ਕਿੱਥੇ ਕੰਜਰ ਦੇ ਆ?
ਉਹਦੇ ਸਾਹਮਣੇ ਮੋਟਰ ਤੇ।
ਓਏ ਉਹ ਤਾਂ ਕੱਖ ਕੁੱਖ ਲੈਣ ਆਈ ਹੂੰ।
ਕੱਖ ਕੇ ਉਹਦੇ ਚ ਗੋਡੇ ਵਾਲੀ ਚੁੰਨੀ ਜਿਹੀ ਵੀ ਲੈਤੀ ਆ, ਵਿਆਹੀ ਹੋਈ ਲੱਗਦੀ ਆ।
ਓਏ ਚੁੰਨੀਆਂ ਕੀ ਕੱਖਾਂ ਦੀਆਂ ਲੈ ਨਹੀਂ ਸਕਦੀਆਂ?
ਮੈਂ ਦੱਸੂ ਮੰਮੀ ਨੂੰ ਵੀ ਇਹ ਜੁਗਾੜ ਜਗੂੜ ਲਾਉਂਦਾ ਗਾ।
ਉਹ ਕਿਹੜੇ ਜਗਾੜ ਭੈਣ ਦੇ ਖਾਸਮ ਦੇ ਨਰਮਾ ਤਾਂ ਤੁਸੀਂ ਗੜਾਇਆ ਨਹੀਂ, ਹੁਣ ਮਾਂਗਰ ਤੁਰੇ ਫਿਰਦੇ ਹੋ।
ਮੈਂ ਤਾਂ ਰੋਟੀ ਫੜਾਉਣਾ ਇਸ ਕੋਠੇ 'ਚ ਪਈ ਆ ਰੋਟੀ।
ਰੋਟੀ ਨੂੰ 12 ਵੱਜ ਗਏ ਕੰਜਰ ਦੇ ਟਿੱਡੇ ਆ।
ਉਹ ਜਿੰਦੀ ਨਹੀਂ ਖੁੱਲਿਆ ਮੇਰੇ ਤੇ ਤਾਂ।
ਉਥੋਂ ਕੀ ਖੁੱਲਣਾ, ਸਾਰਾ ਕੰਮ ਕੈਲਾ ਇੱਥੇ ਖਪੀ ਜਾਵੇ ਦਿਨ ਰਾਤ।
ਤੇ ਆ ਕੌਣ ਆ?
ਓਏ ਤਾਂ ਕੋਈ ਕੱਖਾਂ ਕੁੱਖਾਂ ਵਾਲੀ ਹੂੰ, ਮੈਨੂੰ ਨਹੀਂ ਪਤਾ।
ਫਿਰ ਤੂੰ ਉਹਦੇ ਕੋਲੇ ਤੇ ਬੈਠਾ ਸੀ, ਮੈਂ ਉੱਥੋਂ ਇੰਨੀ ਦੂਰੋਂ ਦੇਖਿਆ ਸੀ ਤੈਨੂੰ।
ਓਏ ਕੋਲੇ ਬੈਠਕਾ ਬੈਠਾ ਸੀ।
ਮੈਂ ਆਪ ਦੇਖਿਆ ਤੈਨੂੰ।
ਭੈਣ ਦੇ ਗੜਾਵਿਆ, ਮੇਰੀ ਪਤਾ ਕਿੰਨੀ ਇੱਜ਼ਤ ਬਣੀ ਐ, ਮਾਰੀ ਜਾਂਦਾ।
ਕੋਈ ਨਾ ਦੱਸੂ ਮੈਂ ਜਾ ਕੇ।
ਹੁਣ ਤੂੰ ਆ ਗਿਆ, ਹੁਣ ਤੈਨੂੰ ਟਾਈਮ ਲੱਗ ਇੱਥੇ।
ਮੈਂ ਰੋਟੀ ਫੜਾਉਣ ਆਇਆ ਸੀਗਾ।
ਰੋਟੀ ਫੜਾਉਣਾ ਸੀ, ਉਹਨੇ ਆ ਉਂਗਲ ਲਾਈ ਹੋਊ ਵੀ ਬਾਗ ਦਾ ਖੇਤ ਕੀ ਕਰਦਾ ਹੈ?
ਮੈਂ ਰੋਟੀ ਫੜਾਉਣ ਆਇਆ ਸੀ, ਆਹ ਕੱਖ ਕਿੰਨੇ ਕਿੰਨੇ ਹੋ ਰਹੇ ਆ।
ਕੱਖ ਕਿੱਥੇ ਉਹਨੇ ਨਰਮਾ ਦਾ ਕੰਜਰ ਦੇ ਕੱਲਾ ਕੱਲਾ ਬੂਝਾ ਖੜਾ ਹੈ, ਤੈਨੂੰ ਦੀਦਾ ਨਹੀਂ।
ਫਿਰ ਬਿਰਲਾ ਬਿਰਲਾ।
ਉਹ ਸੀਰੀ ਨੂੰ ਭੇਜ ਦਿੰਦਾ, ਆਪ ਤੁਰੇ ਫਿਰਦੇ ਆ ਮਗਰ।
ਉਹਦੇ ਰੋਟੀ ਰੋਟੀ ਖਾਈ ਜਾਂਦੇ ਸੀ ਘਰੇ।
ਚੱਲ ਠੀਕ ਹੈ, ਬਾਗ ਜਾ ਹੁਣ ਪੜ੍ਹਾਈ ਦੋ ਪੈਸਿਆਂ ਦੀ ਕਰ ਲੈ।
ਠੀਕ ਹੈ, ਮੈਂ ਜਾਣਾਗਾ। ਚੱਲ ਠੀਕ ਹੈ, ਮੈਂ ਜਾਣਾ ਤਾਂ ਹੈਗਾ ਨਾਲੇ।
ਓਏ ਹਾਂ,
ਮੈਂ ਘਰੇ ਜਾ ਕੇ ਮੰਮੀ ਨੂੰ ਨਾ ਦਾਦੀ ਨੂੰ ਐ ਕਹੂੰਗਾ ਵੀ ਉਹ ਨਵੀਆਂ ਨਵੀਆਂ ਬੁੜੀਆਂ ਦੇ ਕੋਲੇ ਬਹਿੰਦਾ ਹੁੰਦਾ।
ਓਏ ਕੰਜਰ ਦੇ ਕਿਉਂ ਕੰਮ ਗਾਲਦਾ ਹੈ?
ਮੈਂ ਕਿਹਾ ਦੱਸੂਗਾ।
ਓ ਦੱਸੀ ਨਾ।
ਦੱਸੂ।
ਉਹ ਮੇਰੀ ਗੱਲ ਸੁਣ, ਆ ਲੈ 200 ਰੁਪਈਆ ਠੰਡਾ ਲਈ, ਨਾਲੇ ਗਿਰੀ ਖਾ ਲਈ।
ਪਹਿਲਾਂ ਇਹ ਦੱਸ, ਇੰਨੇ ਰੁਪਏ ਤੇਰੇ ਕੋਲੇ ਆਏ ਕਿੱਥੋਂ?
ਓਏ ਕੰਜਰ ਦੇ ਹੁਣ ਮੈਂ 25 ਕਿੱਲਿਆਂ ਦਾ ਮਾਲਕ ਆਂ, ਰੁਪਈਏ ਮੇਰੇ ਕੋਲੇ ਹੋਣ ਨਾ, ਇਹ ਤਾਂ ਫਿੜੇ ਲਾਤਾ ਕੈਲੇ ਦੇ।
ਇਹ ਤਾਂ 200 ਰੁਪਈਆ।
ਓਏ 200 ਬਹੁਤ ਐ, ਤੇਰੀ ਫੀਸ ਭਰਨੀ ਐ। ਮੂਹਰੇ ਆ ਮਹੀਨੇ ਦੀਆਂ ਛੁੱਟੀਆਂ ਗਾਲਤੀਆਂ, ਉਹ ਮਾਸਟਰ ਵੀ ਨਜ਼ਾਰੇ ਲੈਂਦੇ ਐ।
ਠੀਕ ਆ, ਮੈਂ ਹੁਣ ਨਹੀਂ ਦੱਸਦਾ।
ਓਏ ਹੁਣ ਤੂੰ ਕਿਉਂ ਦੱਸੇਗਾ? ਉਹੀ ਗੱਲ ਐ, ਮਾਸਟਰ ਨਜ਼ਾਰੇ ਲੈਂਦੇ ਆ, ਗਾਹਾਂ ਜਵਾਕ ਨਹੀਂ ਪੜ੍ਹਦੇ, ਹੁਣ ਇਹਨਾਂ ਨੂੰ ਨਜ਼ਾਰੇ ਐ।
ਠੀਕ ਆ, ਮੈਂ ਘਰੇ ਜਾਣਾ।
ਐ ਨੀ ਵੀ ਹੁਣ ਨਰਮਾ ਨੂੰ ਮੰਗਣਾ ਦੀਏ। ਤੂੰ ਵਗ ਜਾ ਕੰਜਰ ਦਿਆ, ਮੈਂ ਤਾਂ ਗੋਟੇ ਵਾਲੀ ਭਾਲ ਕੇ ਮਸਾਂ ਲਿਆਂਦੀ ਐ, ਅੱਜ ਮਸਾਂ ਨਜ਼ਾਰੇ ਲੈਣੇ ਆ ਉਹਦੇ ਨਾਲ।
ਨੀ ਮੈਂ ਮਰ ਜਾ, ਕਿੰਨੇ ਪੈਸੇ ਨੇ ਇਹਦੇ ਕੋਲੇ, ਕਿਵੇਂ ਆਪਦੇ ਪੋਤੇ ਨੂੰ ਕੱਢ ਕੱਢ ਦੇਈ ਜਾਂਦਾਗਾ। ਲੈ ਇਹ ਤਾਂ ਪੈਸੇ ਵਾਲਾ ਹੀ ਹੈਗਾ, ਕੀ ਹੁੰਦਾਗਾ? ਕੁਛ ਨੀ ਹੁੰਦਾ ਹੈਗਾ। ਘੰਟੇ ਅੱਧੇ ਘੰਟੇ ਨਾਲ ਕੀ ਫਰਕ ਪੈਂਦਾਗਾ? ਮੈਂ ਤਾਂ ਐ ਕਹਿੰਨੀ ਹੈਗੀ ਲਈ ਲੈਣੀ ਹੈਗੀ ਤੇ ਪੈਸੇ, ਨਾਲੇ ਉਦੋਂ ਨੂੰ ਮੇਰਾ ਘਰ ਵਾਲਾ ਆ ਜਾਊਗਾ, ਜਾਂਦੇ ਜਾਂਦੇ ਮੋਟਰਸਾਈਕਲ ਦੀ ਟੈਂਕੀ ਭਰਾ ਕੇ ਲੈ ਜਾਂਗੇ, ਨਾਲੇ ਲੈ ਜੂੰਗੀ ਸ਼ਾਪਿੰਗ ਕਰਕੇ। ਗਰਮੀਆਂ ਵਾਲੇ ਵਧੀਆ ਸੇਲ ਲੱਗੀ ਪਈ ਹੈਗੀ ਬਠਿੰਡੇ, ਉੱਥੋਂ ਸੂਟ ਲੈ ਕੇ ਜਾਊਂਗੀ। ਲੈ ਆ ਆਉਂਦਾ ਬੁੜਾ ਜਿਹਾ ਤਾਂ।
ਉਹ ਕਿਵੇਂ ਕੱਲੀ ਜੀ ਬੋਲੀ ਜਾਂਦੀ ਐ?
ਮੈਂ ਤਾਂ ਐ ਕਹਿੰਦੀ ਸੀਗੀ, ਮੈਂ ਕਿਹਾ ਤੁਹਾਡਾ ਪੋਤਾ ਸੀਗਾ ਕਿ ਤੁਹਾਡਾ ਮੁੰਡਾ ਹੈਗਾ?
ਉਹ ਮੇਰਾ ਮੁੰਡਾ ਸੀ।
ਮੁੰਡਾ ਸੀਗਾ ਪੋਤਾ?
ਉਹ ਮੁੰਡਾ ਸੀ।
ਨਾਲ ਪਹਿਲਾਂ ਪੁੱਤ ਪੋਤਾ ਕਹੀ ਜਾਂਦੇ ਸੀ।
ਉਹ ਪੋਤੇ ਦਾ ਮੂੰਹ ਚੋਂ ਲੈ ਕੇ ਉਹ ਆਇਆ ਹੋਇਆ ਛੁੱਟੀਆਂ ਮਨਾਉਣ, ਮੈਂ ਕਿਤੇ ਪੋਤਾ ਆਉਂਦਾ ਨਾਲ ਕੰਜਰ ਦਾ। ਹਾਂ,
ਅੱਛਾ, ਮੈਂ ਕਿਹਾ ਕਿਤੇ ਤੁਹਾਡਾ ਪੋਤਾ ਹੈਗਾ, ਤੁਸੀਂ ਕਹੀ ਜਾਂਦੇ ਸੀ।
ਓਏ ਪੋਤਾ ਕਾਹਨੂੰ ਐ, ਮੁੰਡਾ ਗਾ ਕੰਜਰ ਦਾ। ਉਹਦੇ ਮਗਰ ਭੇਜਤਾ ਹੂੰ ਵੀ ਦੇਖਿਆ।
ਅੱਛਾ ਅੱਛਾ। ਨਾ ਤੁਸੀਂ ਉਹਨੂੰ ਫਿਰ ਪੈਸੇ ਕਾਹਤੋਂ ਦਿੱਤੇ ਆ?
ਕੋਈ ਪੈਸੇ ਤਾਂ ਮੈਨੂੰ ਐ ਸੀ, ਮੈਂ ਕਿਹਾ ਘਰੇ ਜਾ ਕੇ ਕੋਈ ਹੋਰ ਜੱਬ ਛੇੜ ਦੂੰ। ਕਹਿੰਦਾ ਤੂੰ ਤੀਵੀਂ ਲਈ ਬੈਠਾ ਹੈ।
ਫਿਰ ਗੱਲ ਤਾਂ ਉਹਦੀ ਸਹੀ ਹੈਗੀ, ਤੀਵੀਂ ਤਾਂ ਲਈ ਬੈਠਾਂਗਾ ਫਿਰ।
ਓਏ ਤੀਵੀਂ ਤਾਂ ਲਈ ਬੈਠਾ, ਤਾਂ ਹੀ ਉਹਦਾ ਮੂੰਹ ਬੰਦ ਕਰਿਆ ਸੱਜਰ ਜੇ। ਹੁਣ ਮੇਰੀ ਗੱਲ ਸੁਣ, ਐ ਨੀ ਪਤਾ ਉਹ ਆ ਜੇ ਮੇਰੇ ਮਗਰ, ਮਿੰਟ ਮਾਰ ਜਾਣਾ।
ਮੂੰਹ ਬੰਦ ਕਰ ਰਿਹਾ।
ਚੱਲੀਏ ਇੱਧਰ।
ਇੱਧਰ ਕੀ ਕਰਨ ਜਾਣਾ ਜੀ?
ਓਏ ਕੋਠੇ ਚੱਲਦੇ ਆ, ਰੰਗ ਮਲੀਆਂ ਮਾਰ ਐ ਨਹੀਂ ਕਰਦੇ ਹੁੰਦੇ।
ਕੋਠੇ 'ਚ ਤਾਂ ਮੇਰੀ ਗੱਲ ਸੁਣੋ ਜੀ, ਪਰ ਉਹਦੀ ਤੁਹਾਨੂੰ ਕੀਮਤ ਦੇਣੀ ਪੈਣੀ ਆ।
ਉਹ ਕੀਮਤ ਤਾਂ ਜਿੰਨੀ ਮਰਜ਼ੀ ਲੈ ਲਈ, ਅੱਜ ਅੜਿਆ ਗੱਡਾ ਕੱਢ ਦੇ ਕੈਲੇ ਦਾ।
ਅੜਿਆ ਗੱਡਾ ਤਾਂ ਕੱਢ ਦਾਂਗੇ, ਹੋਰ ਕੰਮ ਹੀ ਕੀ ਆ ਆਪਾਂ ਨੂੰ, ਅੜੇ ਗੱਡੇ ਕੱਢਣੇ ਆ। ਗੱਲ ਕਰ ਵੀ ਕੀਮਤ ਪੂਰੀ ਲਊਂਗੀ ਮੈਂ ਫਿਰ।
ਜਿੰਨੀ ਮਰਜ਼ੀ ਲੈ ਲਈ।
ਲਿਆ ਦੇ ਫਿਰ।
ਓਏ ਲੈ ਲੈਣ ਵਾਲੀ ਬਣ। ਆ ਚੱਕ।
ਗਿਣੋ ਨਾ, ਫੜਾ ਦੋ ਆਈ।
ਗਿਣਦਾ ਨੀ। ਆ ਚੱਕ, ਗਿਣਨ ਦੀ ਕੀ ਲੋੜ ਹੈ ਪਹਿਲੇ ਨੂੰ।
ਆ ਵੀ ਫੜਾ ਹੀ ਦੋ ਨਾ।
ਓਏ ਆ ਵੀ ਫੜ ਲੈ ਫਿਰ। ਚੱਲ ਹੁਣ ਚੱਲੀਏ, ਟਾਈਮ ਨਾ ਮਾਰ।
ਕਿੰਨੇ ਆ? 10,000 ਆ ਜੀ।
ਓਏ 10,000 ਦੀ ਗੁੱਟੀ ਐ।
ਕੋਈ ਗੱਲ ਨੀ, ਟੈਨਸ਼ਨ ਹੀ ਨਾ ਲਓ ਤੁਸੀਂ, ਜਿੰਨਾ ਚਿਰ ਮਰਜੀ ਟਾਈਮ ਖੁੱਲਾ ਤੁਹਾਡੇ ਕੋਲੇ।
ਮੈਂ ਟੈਨਸ਼ਨ ਖੁੱਲੇ। ਚੱਲ ਫਿਰ ਪੌੜੀਆਂ ਚੜ੍ਹਨਾ ਪਊਗਾ, ਉਧਰ ਪਾਰ ਚੱਲਾਂਗੇ।
ਪੌੜੀਆਂ ਨੂੰ ਇੱਥੇ ਕਿਹੜਾ ਹਵੇਲੀ ਹੈਗੀ ਜੀ, ਖੇਤ ਨੇ ਇਹ।
ਉਹ ਖੇਤ ਕਾਹਨੂੰ ਐ, ਉਧਰ ਕੋਠਾ ਉੱਚਾ, ਉਧਰ ਪਰਲੇ ਪਾਸੇ ਦੀ ਜਾਣਾ ਪਊ।
ਪਰਲੇ ਪਾਸੇ ਦੀ ਨਾ, ਮੇਰੀਆਂ ਤਾਂ ਲੱਤਾਂ ਬਹੁਤ ਦਰਦ ਕਰੀ ਜਾਂਦੀਆਂ ਨੇ, ਮੈਂ ਤੋਂ ਵੀ ਨੀ।
ਓਏ ਲੱਤਾਂ ਤੇਰੀਆਂ ਮੈਂ ਦੱਬ ਦੂੰਗਾ।
ਪਹਿਲਾਂ ਮੰਜੇ ਤੇ ਪੈ ਜੀ, ਪਹਿਲਾਂ ਤੇਰੀਆਂ ਲੱਤਾਂ ਘੁੱਟ ਦੂੰ, ਨਾਲੇ ਸਿਰ ਘੁੱਟ ਦੂੰ।
ਮੈਂ ਕਿਵੇਂ ਵਿਸ਼ਵਾਸ ਕਰ ਲਾਂ ਤੁਹਾਡੇ ਬਗਾਨੇ ਬੰਦੇ ਦਾ? ਕੋਈ ਲਿਜਾ ਕੇ ਹੁਣ ਤੂੰ ਮੈਨੂੰ ਕੱਲੀ ਨੂੰ ਉੱਥੇ ਕੋਈ ਚਾਰ ਲਗਾੜੇ ਹੋਣ ਤੇਰੇ ਕੋਲੇ।
ਓਏ ਹੁਣ ਕੀ ਤੇਰਾ ਬੰਦਾ ਕੀ ਤੇਰੇ ਨਾਲ ਹੈ? ਹੁਣ ਵੀ ਬਗਾਨਾ ਬੰਦੀ ਐ।
ਨਹੀਂ, ਉਵੇਂ ਨਹੀਂ, ਕੀ ਪਤਾ ਹੁਣ ਤੂੰ ਮੂਹਰੇ ਹੋਰ ਸੱਦ ਰੱਖੇ ਹੋਣ।
ਓਏ ਐ ਕੱਲਾ ਵਿਸ਼ਵਾਸਦਾਰ ਬੰਦਾ ਗਾ।
ਮੈਨੂੰ ਤਾਂ ਕੀ ਪਤਾ ਤੇਰੇ ਵਿਸ਼ਵਾਸ ਦਾ।
ਤੂੰ ਹੱਥ ਦਾ ਮਿਲਿਆ ਕੇ ਇਹ ਕੈਲੇ ਨਾ ਕਿਰਾਂ ਫੇਰ ਮੰਨੀ।
ਅੱਛਾ, ਚੱਲ ਕੋਈ ਗੱਲ ਨਹੀਂ, ਐ ਕਰ ਫਿਰ ਨੰਬਰ ਭਰ ਦੇ ਤੇਰਾ, ਫਿਰ ਫੋਨ ਕਰਦੀ, ਆ ਜੀ ਕੋਈ ਨਾ।
ਖੜੀ। ਓਏ ਨੰਬਰ ਤਾਂ ਭਰਦਾ ਨਾ, ਆ ਲੈ ਲੈ।
ਕੈਲਾ ਮਾਨਸਾ ਵਾਲਾ?
ਮਾਨਸਾ ਵਾਲਾ ਕੈਲਾ।
ਨੰਬਰ ਤੁਹਾਡਾ ਮੈਂ ਸੇਵ ਕਰ ਲਿਆ ਹੁਣ।
ਓਏ ਆ ਜਾ ਹੁਣ, ਇੰਨਾ ਟਾਈਮ ਕੋ ਲਾਈ ਨੀ।
ਚੱਲ ਮੈਂ ਤੁਹਾਨੂੰ ਐਂ ਕਹਿੰਦੀ ਸੀ, ਨੰਬਰ ਤਾਂ ਮੈਂ ਤੁਹਾਡਾ ਲੈ ਲਿਆ, ਫਿਰ ਮੈਂ ਤੁਹਾਨੂੰ ਫੋਨ ਕਰ ਦੂੰ, ਤੁਸੀਂ ਫੇਰ ਕਦੇ ਵਿਹਲੇ ਟਾਈਮ ਬਠਿੰਡੇ ਹੀ ਆ ਜਾਇਓ, ਮੇਰੀ ਰਿਹਾਇਸ਼ ਬਠਿੰਡੇ ਆ।
ਓਏ ਫੇਰ ਦੀਆਂ ਤਾਂ ਫੇਰ ਹੀ ਓਏ ਫੇਰ ਦੀਆਂ ਤਾਂ ਗੱਲਾਂ ਫੇਰ ਹੀ ਰਹਿ ਜਾਂਦੀਆਂ, ਅੱਜ ਤੁਰਤ ਕੰਮ ਬਣ ਜੂਗਾ। ਮੈਨੂੰ ਤਾਂ ਅੱਗ ਲੱਗੀ ਪਈ ਐ।
ਅੱਛਾ।
ਓਏ ਹੋਰ ਇਹ ਜੀ ਕਦੇ ਜਨਾਨੀ ਪਹਿਲੀ ਵਾਰ ਦੇਖੀ ਐ।
ਚਲੋ।
ਆ ਜਾ ਕਿਰਾ ਮਿੰਟ ਮਾਰ। ਓਏ ਆ ਜਾ ਹੁਣ, ਨਜ਼ਾਰੇ ਲੁੱਟੇਗੀ ਇਹੋ ਜਿਹਾ ਕਦੇ।
ਉਹ ਤਾਂ ਠੀਕ ਆ ਗਈ ਜੀ, ਨਜ਼ਾਰੇ ਤਾਂ ਕੋਈ ਗੱਲ ਨੀ।
ਨਜ਼ਾਰੇ ਦੇ ਦੂੰ ਤੈਨੂੰ ਅੱਜ।
ਆਦਾ ਜੀ ਬਹੁਤ ਉੱਚਾ ਗਾ, ਚੜਿਆ ਹੀ ਨਹੀਂ ਜਾਣਾਗਾ।
ਓਏ ਚੜਾ ਤਾਂ ਮੈਂ ਦੇਊਂਗਾ, ਚੜਨ ਵਾਲੀ ਬਣ।
ਐਂ ਕਰੋ ਜੀ, ਫਿਰ ਪੌੜੀ ਮਾੜੀ ਜੀ ਸੈੱਟ ਕਰਕੇ ਲਾਓ।
ਓਏ ਸੈੱਟ ਐ, ਪੌੜੀ ਨੂੰ ਕੀ ਹੋਏ। ਆ ਲੈ ਆ ਜਾ, ਚੜ ਜਾ। ਉਹ ਪਹਿਲਾਂ ਤੂੰ ਚੜ, ਕਿਤੇ ਡਿੱਗ ਪਈ ਮਗਰ ਮੇਰੇ ਤੇ ਤਾਂ ਡਿੱਗ ਪਏਗੀ ਉੱਤੇ। ਓਏ ਚੱਲ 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 ਚੱਲ।